ਹੂੰ ਜੀ ਬਾਈ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਪਹਿਲਾਂ ਤਾਂ ਲੱਖ ਲੱਖ ਮੁਬਾਰਕਾਂ, ਹੈਪੀ ਦੀਵਾਲੀ ਬਾਈ ਸਾਰੇ ਭਰਾਵਾਂ ਨੂੰ ਜਿਹੜੇ ਵੀਰ ਵੀਡੀਓ ਦੇਖ ਰਹੇ ਨੇ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਦੀ ਫੈਮਿਲੀ ਨੂੰ, ਘਰ ਦੇ ਵਿੱਚ ਖੁਸ਼ੀਆਂ ਲੈ ਕੇ ਆਵੇ ਇਹ ਦੀਵਾਲੀ ਬਾਈ ਸਾਰੇ ਪਰਿਵਾਰ ਲਈ ਮੇਰੇ ਵੀਰਾਂ ਨੂੰ। ਤੇ ਕਰਾਈਏ ਸ਼ੌਂਕ ਤੁਹਾਨੂੰ ਜੋੜਿਆਂ ਦਾ ਬਾਈ, ਠੀਕ ਹੈ ਜੀ, ਵੱਡਿਆਂ ਦਾ ਕਰ ਲਓ ਚੈੱਕ ਬਾਈ, ਉਸਤਾਦ ਬਿੰਦਰ ਵਾਲੇ। ਠੀਕ ਹੈ ਜੀ, ਆਹ ਤਾਂ ਨਰ ਆ ਗਿਆ ਬਾਈ, ਆਹ ਮਦੀਨ ਆ ਗਈ। ਹੁਣ ਆਪਾਂ ਤੁਹਾਨੂੰ ਦੂਜੇ ਜੋੜੇ ਦਾ ਕਰਾਉਂਦੇ ਆ ਸ਼ੌਂਕ। ਲਓ ਜੀ, ਆ ਗੂੜਿਆਂ ਦਾ ਰੱਤਿਆਂ ਦਾ ਬਾਈ, ਪੱਕੇ ਰੱਤੇ ਆ ਇਹ। ਕਰੋ ਸ਼ੌਂਕ ਬਾਈ ਇਹਨਾਂ ਦਾ, ਪੂਰੀ ਵਾਈਟ ਅੱਖਾਂ ਦੇ ਵਿੱਚ ਬਾਈ। ਆਹ ਤਾਂ ਮਦੀਨਾ ਬਾਈ ਮੂਹਰੇ ਅੱਗੇ ਬੈਠੀ ਹੈ, ਆਹ ਪਿਛਲਾ ਆਹ ਨਰ ਹੈ। ਥੋੜਾ ਜਿਹਾ ਕਰੀਜ਼ ਜੀ ਨਵੀਂ ਚ ਆਈ ਜਾਂਦੇ ਆ, ਝਾੜ ਪਾਈ ਜਾਂਦੇ ਨਾ। ਠੀਕ ਹੈ ਜੀ, ਕਰੋ ਬਾਈ ਸ਼ੌਂਕ। ਲਓ ਜੀ, ਇਹ ਤੋਂ ਬਾਅਦ ਕਰਾਉਂਦੇ ਆਪਾਂ ਤੀਜੇ ਜੋੜੇ ਦਾ ਸ਼ੌਂਕ ਬਾਈ। ਕਰੋ ਜੀ ਬਾਈ ਕਾਲੀਆਂ ਕੋਲਾਂ, ਇਹ ਮਸ਼ਹੂਰ ਕਬੂਤਰ ਆ ਬਾਈ, ਇਹ ਬ੍ਰਾਂਡ ਆ ਅੱਜ ਦੇ, ਬਾਬੇ ਧੰਨੇ ਵਾਲੇ ਬਣੇ ਸੀ। ਲਓ ਜੀ, ਇਹ ਜੋੜਾ ਬਾਈ, ਆ ਅੱਗੇ ਨਰ ਬੈਠਾ, ਪਿਛਲੀ ਆ ਮਦੀਨਾ ਬਾਈ। ਕਰੋ ਸ਼ੌਂਕ ਬਾਈ। ਪੈਰ ਬਹੁਤ ਖੁਸ਼ਕ ਹੈ ਇਹਨਾਂ ਦੇ, ਬਹੁਤ ਜ਼ਿਆਦਾ। ਲਓ ਜੀ ਬਾਈ, ਚੌਥੇ ਜੋੜੇ ਦਾ ਕਰੋ ਸ਼ੌਂਕ। ਇਹ ਜੋੜਾ ਬਾਈ ਦੇਖੋ, ਇਹ ਵੀ ਵੱਡਾ ਜੋੜਾ ਬਾਈ ਆਪਣਾ। ਠੀਕ ਹੈ ਜੀ, ਪਹਿਲੇ ਨੰਬਰ ਤੇ ਆ ਮਦੀਨ ਬੈਠੀ ਹੈ ਬਾਈ, ਦੂਜੇ ਨੰਬਰ ਤੇ ਨਰ ਹੈ ਉਹ ਪਿੱਛੇ। ਪੱਕਾ ਲੱਗਿਆ ਹੋਇਆ ਜੋੜਾ ਬਾਈ, ਪੱਕਾ ਜੋੜਾ ਲੱਗਿਆ ਹੋਇਆ। ਅੱਗੇ ਕਰਾਉਣੇ ਆ ਬਾਈ ਚੌਥੇ ਜੋੜੇ ਦਾ ਸ਼ੌਂਕ। ਕਰੋ ਜੀ ਚੌਥੇ ਪੰਜਵੇਂ ਜੋੜੇ ਦਾ ਸ਼ੌਂਕ। ਗੁੜਕੀਆਂ ਦਾ ਦੇਖੋ ਨਰ, ਆ ਮਦੀਨਾ ਇੱਧਰ ਸਾਈਡ ਤੇ, ਇਹ ਵੀ ਜੋੜਾ ਪੱਕਾ ਲੱਗਿਆ ਹੋਇਆ ਬਾਈ ਆਪਣਾ।
ਕਰੋ ਸ਼ੌਂਕ ਬਾਈ। ਤੇ ਲਓ ਜੀ ਵੀਰੋ, ਕਹਿਣਾ ਨਾ ਪਵੇ ਤੇ ਚੈਨਲ ਨੂੰ ਜਰੂਰ ਨਵੇਂ ਵੀਰ ਸਬਸਕ੍ਰਾਈਬ ਕਰ ਦੇਣ ਤੇ ਵਧੀਆ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਮੇਰਾ ਭਰਾ, ਕਿ ਨਵਾਂ ਨਵਾਂ ਸ਼ੌਂਕ ਤੁਹਾਨੂੰ ਕਰਾਉਂਦੇ ਰਹੀਏ ਵਧੀਆ ਵਧੀਆ ਜਾਨਵਰਾਂ ਦੇ। ਠੀਕ ਹੈ ਜੀ। ਲਓ ਜੀ, ਅੱਗੇ ਕਰਾਉਣੇ ਆ ਪੰਜਵੇਂ ਛੇਵੇਂ ਨੰਬਰ ਦਾ ਸ਼ੌਂਕ। ਆ ਲਓ ਜੀ, ਸੱਤਵੇਂ ਜੋੜੇ ਦਾ ਸ਼ੌਂਕ ਕਰੋ, ਜਿਹਦੇ ਗੁਲਾਬੀ ਸਿਰ ਤੇ ਰੰਗ ਲੱਗਿਆ ਬਾਈ ਪੁੰਨੂ ਵਾਲੇ ਕਬੂਤਰਾਂ ਚੋਂ, ਤੇ ਮਦੀਨ ਆ ਜਿਹੜੀ ਇਹ ਬਿੰਦਰ ਵਾਲੇ ਕਬੂਤਰਾਂ ਚੋਂ ਆ, ਕਾਲੀ ਚੀਨੀ। ਕਰੋ ਬਾਈ ਸ਼ੌਂਕ। ਜਰੂਰ ਦੱਸਿਓ ਮੇਰਾ ਵੀਰ ਤੁਹਾਨੂੰ ਕਿਵੇਂ ਲੱਗਦੇ ਆਪਣੇ ਜਾਨਵਰ, ਆਪਾਂ ਵੀਡੀਓ ਪਾਉਂਦੇ ਆ। ਠੀਕ ਹੈ ਜੀ, ਅੱਗੇ ਕਰਾਉਣੇ ਆ ਹੋਰ ਜੋੜੇ ਦਾ ਸ਼ੌਂਕ। ਕਰੋ ਜੀ ਬਾਈ ਨੀਲਿਆਂ ਦਾ ਸ਼ੌਂਕ। ਇਹ ਵੀ ਬਿੰਦਰ ਵਾਲੇ ਕਬੂਤਰ ਬਾਈ, ਢੂਹੇ ਤੇ ਰੰਗ ਲੱਗਿਆ, ਮਦੀਨਾ ਬਾਈ, ਆਹ ਨਾਰਾ ਗਾ। ਕਰੋ ਬਾਈ ਸ਼ੌਂਕ। ਚਲੋ ਜੀ, ਠੀਕ ਆ ਬਾਈ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, ਤੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ ਆਪਣੇ ਨੂੰ, ਨਵੇਂ ਵੀਰ ਵੀਡੀਓ ਦੇਖ ਰਹੇ ਨੇ, ਤੇ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਮੇਰਾ ਭਰਾ।